ਜੀ।
ਜਿਸਤੀ ਵਾਲੀ ਦਾ ਫਾਇਦਾ ਹੈ ਕਿ ਫਾਈਬਰ ਵਾਲੀ ਦਾ ਫਾਇਦਾ, ਮਜ਼ਬੂਤੀ ਕਿਹੜੀ ਦੀ ਜ਼ਿਆਦਾ?
ਮਜ਼ਬੂਤੀ ਸਹੀ ਜਿਸਤੀ ਵਾਲੀ ਹੈ।
ਫਾਈਬਰ ਬਈ ਇਹ ਮੋਟੀ, ਇਹ ਕਾਹ ਚ ਪੈਂਦੀ ਹੈ ਫਿਰ?
ਇਹ ਬਾਰਡਰ ਤੇ ਜਿਹੜੇ ਹਾਂ ਉੱਤੇ, ਬਾਕੀ ਇਹ ਵਿਚਾਲੇ ਆ ਜਾਊਗੀ।
ਇਹ ਬਾਰਡਰ ਤੇ
ਪਹਿਲਾਂ ਤਾਂ ਸਾਰਿਆਂ ਤੋਂ ਪਹਿਲਾਂ ਆਪਣਾ ਖਾਨਦਾਨੀ ਕੰਮ ਹੈ, ਅੱਜ ਤੋਂ ਵੀਹ ਸਾਲ ਹੋ ਗਏ ਕੰਮ ਕਰਦਿਆਂ ਨੂੰ। ਬਾਕੀ ਆਪਣੇ ਕੋਲੇ ਮਾਲ ਤਿੰਨ ਇੱਕ ਦਾ ਬਣਦਾ, ਕੱਲਾ ਘੱਗਰ ਤੇ ਬਜਰੀ। ਡੇਢ ਦੋ ਦੀ ਜਾਲੀ ਹੈ,
ਜੀ,
ਪੂਰੀ ਕੁਆਲਿਟੀ ਹੈ, ਫੁੱਲ ਗਾਰੰਟੀ ਆਪਣਾ।
ਮਤਲਬ ਜਮਾਂ ਕੰਚ ਵਾਂਗੂ ਖੜਕਦੀ ਹੈ ਹਨਾ ਬਾਈ?
ਕਾਂ ਕੰਚ ਆਮ ਡੇਢ ਇੰਚੀ ਰੱਖਦੇ ਆ, ਆਪਾਂ ਦੋ ਇੰਚੀ ਦੇ ਫਰਮ ਹੈ ਆਪਣੇ ਕੋਲੇ।
ਠੀਕ ਹੈ ਜੀ। ਇਹਦੇ ਨਾਲ ਵੀ ਬਾਈ ਫਿਰ ਮਜ਼ਬੂਤੀ ਦਾ ਫਰਕ ਪੈਂਦਾ
ਪੂਰੀ ਪੂਰੀ ਜੀ, ਕਿੱਥੇ ਡੇਢ ਇੰਚੀ ਹੋਣੀ, ਕਿੱਥੇ ਦੋ ਇੰਚੀ ਹੋਣੀ, ਆਪਣੇ ਕੋਲੇ ਬਹੁਤ ਹੈ ਜੀ।
ਜਾਲੀਆਂ ਦੇ। ਠੀਕ ਹੈ ਜੀ।
ਠੀਕ ਹੈ, ਬਾਕੀ ਆਪ ਦਾ ਕੋਈ ਨਕਸ਼ਾ ਲੈ ਕੇ ਆਉਂਦਾ, ਆਪਾਂ ਉਹ ਵੀ ਜਾਲੀ ਤਿਆਰ ਕਰਦੇ ਹਾਂ,
ਮਤਲਬ ਜਿਹੜੀ ਫੋਟੋ ਭੇਜਤੀ ਮਿਲ ਜੂਗੀ।
ਮਿਲ ਜੂਗੀ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਗੋਨਿਆਣਾ ਮੰਡੀ ਪਹੁੰਚੇ ਆ, ਰਾਜਸਥਾਨ ਵਾਲੇ ਭਰਾ ਮਿਲਾਉਣੇ ਦੋ ਜਿਹੜੇ ਕਲਾਸੀਕਲ ਕੋਠੀਆਂ ਲਈ ਬਹੁਤ ਸੋਹਣੀਆਂ ਜਾਲੀਆਂ ਤੇ ਪਾਵੇ ਬਣਾਉਂਦੇ ਨੇ। ਤੇ ਸਭ ਤੋਂ ਵੱਡੀ ਗੱਲ ਬਾਈ ਹੋਰੀ ਕਹਿੰਦਾ ਸਾਡਾ ਮਜ਼ਬੂਤੀ ਦਾ ਦਾਅਵਾ ਹੈਗਾ ਵੀ ਕੋਈ ਵੀ ਚੀਜ਼ ਤੁਸੀਂ ਲੈ ਜਾਓ, ਤਸੱਲੀ ਕਰਾ ਦਿਆਂਗੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ।
ਬਾਈ ਪਹਿਲਾਂ ਤਾਂ ਆਪਾਂ ਲੋਕੇਸ਼ਨ ਦੱਸ ਦਈਏ ਤੇ ਆਪਣਾ ਨਾਮ ਦੱਸ ਦਈਏ, ਫੈਕਟਰੀ ਦਾ ਕਿੱਥੇ ਪੈਂਦੀ ਹੈ।
ਹਾਂਜੀ, ਆਪਣਾ ਫੈਕਟਰੀ ਦਾ ਨਾਮ ਹੈ ਜੈ ਸ਼੍ਰੀ ਮਹਾਕਾਲ ਜਾਲੀ ਸਟੋਰ, ਬਠਿੰਡਾ ਰੋਡ, ਗੋਨਿਆਣਾ ਮੰਡੀ, ਬਾਲਾ ਜੀ ਕਲੋਨੀ ਦੇ ਸਾਹਮਣੇ।
ਠੀਕ ਹੈ ਜੀ।
ਠੀਕ ਹੈ, ਹਾਂਜੀ, ਦੋਨੇ ਭਰਾਵਾਂ ਨੇ ਭਰਾ।
ਬਾਈ ਦੋਨੇ ਭਰਾਵਾਂ ਨੇ ਸਟਾਰਟ ਕੀਤਾ ਫਿਰ ਇਹ, ਕਿੰਨਾ ਟਾਈਮ ਹੋ ਗਿਆ ਇੱਥੇ?
ਇੱਥੇ ਆਪਾਂ ਨੂੰ ਛੇ ਕੁ ਮਹੀਨੇ ਹੋਏ। ਬਾਕੀ ਰਾਜਸਥਾਨ ਆਪਣਾ ਖਾਨਦਾਨੀ ਕੰਮ ਹੈ, ਕਹਿੰਦਾ ਹੁੰਦਾ ਆਪਾਂ ਆਪ ਹੀ ਮਾਲ ਤਿਆਰ ਕਰਦੇ ਹਾਂ।
ਠੀਕ ਹੈ ਜੀ।
ਠੀਕ ਹੈ,
ਤੇ ਲਓ ਵੀ ਦੋਸਤੋ, ਪਹਿਲਾਂ ਨਾ ਬਾਈ ਹੋਰਾਂ ਡਿਜ਼ਾਈਨ ਦਿਖਾ ਦਈਏ। ਬਾਈ ਕਿੰਨੇ ਕੁ ਡਿਜ਼ਾਈਨ ਨੇ ਆਪਣੇ ਕੋਲੇ ਜਾਲੀਆਂ ਦੇ?
ਡਿਜ਼ਾਈਨ ਆਪਣੇ ਕੋਲੇ ਬਹੁਤ ਹੈ ਜੀ।
ਠੀਕ ਹੈ ਜੀ।
ਠੀਕ ਹੈ, ਬਾਕੀ ਆਪ ਦਾ ਕੋਈ ਨਕਸ਼ਾ ਲੈ ਕੇ ਆਉਂਦਾ, ਆਪਾਂ ਉਹ ਵੀ ਜਾਲੀ ਤਿਆਰ ਕਰਦੇ ਹਾਂ,
ਮਤਲਬ ਜਿਹੜੀ ਫੋਟੋ ਭੇਜਤੀ ਮਿਲ ਜੂਗੀ।
ਮਿਲ ਜੂਗੀ।
ਠੀਕ ਹੈ ਜੀ।
ਠੀਕ ਹੈ,
ਬਾਈ ਕੀ ਕੁਆਲਿਟੀ ਰਹਿੰਦੀ ਆ, ਕਿਉਂਕਿ ਜਾਲੀਆਂ ਅੱਜ ਕੱਲ੍ਹ ਜੇ ਕਹਦੀ ਹਰ ਪੰਦਰਾਂ ਕਿਲੋਮੀਟਰ ਤੇ ਕੋਈ ਨਾ ਕੋਈ ਫੈਕਟਰੀ ਲੱਗੀ ਹੋਈ ਆ।
ਬਣਾ ਲੱਗੀ।
ਆਪਣੀਆਂ ਜਾਲੀਆਂ ਦੇ ਵਿੱਚ ਕੀ ਖਾਸ ਹੈ, ਆਪਣੇ ਫਰਮੇ ਖਾਸ ਹੈ, ਕੁਆਲਿਟੀ ਕੀ ਮਜ਼ਬੂਤੀ ਦਾ ਦਾਅਵਾ ਕਰ?
ਆਪਣਾ ਪਹਿਲਾਂ ਤਾਂ ਸਾਰਿਆਂ ਤੋਂ ਪਹਿਲਾਂ ਆਪਣਾ ਖਾਨਦਾਨੀ ਕੰਮ ਹੈ, ਅੱਜ ਤੋਂ ਵੀਹ ਸਾਲ ਹੋ ਗਏ ਕੰਮ ਕਰਦਿਆਂ ਨੂੰ। ਬਾਕੀ ਆਪਣੇ ਕੋਲੇ ਮਾਲ ਤਿੰਨ ਇੱਕ ਦਾ ਬਣਦਾ, ਕੱਲਾ ਘੱਗਰ ਤੇ ਬਜਰੀ। ਮਾਲ ਤਿਆਰ ਕਰਕੇ ਫਿਰ ਆਪ ਬਰੇਤੀ ਨਹੀਂ ਪਾਉਂਦੇ, ਫਿਰ ਆਪਾਂ ਡਿੱਗੀ 'ਚ ਮਾਲ ਲਾਉਂਦੇ।
ਅੱਛਾ, ਬਰੇਤੀ ਨਹੀਂ ਪਾਉਂਦੇ। ਠੀਕ ਹੈ ਜੀ।
ਡੱਗੀ 'ਚ ਨਹਿਰ ਦਾ ਪਾਣੀ ਹੈ, ਡੱਗੀ 'ਚ ਮਾਲ ਆਪਾਂ ਤਿਆਰ ਕਰਦੇ ਹਾਂ। ਮਾਲ ਦੀ ਆਪਣੀ ਫੁੱਲ ਗਾਰੰਟੀ ਹੈ। ਹੁਣ ਇਹ ਇਹ ਡੇਢ ਦੋ ਦੀ ਜਾਲੀ ਹੈ,
ਠੀਕ ਹੈ ਜੀ। ਜੀ,
ਪੂਰੀ ਕੁਆਲਿਟੀ ਹੈ, ਫੁੱਲ ਗਾਰੰਟੀ ਆਪਣਾ, ਕਾਂ ਕੰਚ ਵਾਂਗੂ ਫੁੱਲ ਗਾਰੰਟੀ ਆਪਣੀ, ਕਹਿੰਦਾ ਮਤਲਬ ਮਾਲ ਦੀ ਕੋਈ ਕੋਈ ਨਹੀਂ, ਕੱਲਾ ਘੱਗਰ।
ਮਤਲਬ ਜਮਾਂ ਕੰਚ ਵਾਂਗੂ ਖੜਕਦੀ ਹੈ ਹਨਾ ਬਾਈ, ਜਿਵੇਂ ਕੋਈ ਜਮਾਂ ਭੁਰਦੀ ਨਹੀਂ ਹੈਗੀ। ਆਹ ਲਓ ਵੀ, ਇਹ ਬਾਕੀ ਬਈ ਨੌਜਵਾਨ ਦੋਨੇ ਕਹਿੰਦੇ ਬਜ਼ੁਰਗ ਸਾਡਾ ਦੋ ਹਜ਼ਾਰ ਦੋ ਤੋਂ ਜਾਲੀਆਂ ਬਣਾਉਂਦਾ ਸੀਗਾ, ਉਹੀ ਜੱਦੀ ਪੁਸ਼ਤੀ ਕੰਮ ਹੈ।
ਦੋ ਹਜ਼ਾਰ ਦੋ ਚੋਂ ਜਦ ਦੀ ਹੁਣ ਇਹ ਪੰਜਾਬ ਆ ਗਏ।
ਪਹਿਲਾਂ ਰਾਜਸਥਾਨ 'ਚ ਸੀ, ਹੁਣ ਪੰਜਾਬ 'ਚ। ਹਾਂਜੀ ਬਾਈ।
ਹੁਣ ਇਹ ਦੋ ਬਾਈ ਤਿੰਨ ਦਾ ਨਵਾਂ ਡਿਜ਼ਾਈਨ ਹੈ, ਦੁਬਈ ਦਾ ਨਕਸ਼ਾ, ਇਹ ਵੀ ਬਹੁਤ ਸੋਹਣੀ ਜਾਲੀ ਹੈ।
ਠੀਕ ਹੈ ਬਾਈ ਜੀ। ਠੀਕ ਹੈ ਜੀ।
ਠੀਕ ਹੈ, ਬਾਕੀ ਦੋ ਢਾਈ ਦੀ ਹੈ। ਕੋਈ ਕਹਿੰਦਾ ਮਤਲਬ ਆਪਣੇ ਧਾਰਮਿਕ ਸਥਾਨ ਤੇ ਇਹ ਜਾਲੀ ਲੱਗਦੀ ਹੈ।
ਠੀਕ ਹੈ ਜੀ।
ਠੀਕ ਹੈ, ਡਿਜ਼ਾਈਨ ਆਪਣੇ ਕੋਲੇ ਸਾਰੇ ਮਿਲਣਗੇ, ਢਾਈ ਤਿੰਨ ਦੀ ਜਾਲੀ ਹੈ,
ਆਹ ਉੱਪਰ ਤੁਰੇ ਫਿਰਦੇ ਆ, ਤੁਸੀਂ ਦੇਖ ਸਕਦੇ ਹੋ, ਕੋਈ ਟੈਨਸ਼ਨ ਨਹੀਂ।
ਫੁੱਲ ਗਾਰੰਟੀ ਮਾਲ ਦੀ, ਬਜਰੀ ਟੋਕ ਹੈ, ਕੋਈ ਦਿੱਕਤ ਵਾਲੀ ਗੱਲ ਨਹੀਂ।
ਤੇ ਇੱਕ ਚੀਜ਼ ਬਾਈ ਮੈਨੂੰ ਹੋਰ ਵੀ ਖਾਸ ਦੇਖਣ ਨੂੰ ਮਿਲੀ ਆ ਆਪਣੀਆਂ ਜਾਲੀਆਂ ਦੇ ਵਿੱਚ, ਮਤਲਬ ਸਾਈਜ਼ ਵੀ ਮਤਲਬ ਜ਼ਿਆਦਾ ਇੱਥੋਂ ਚੌੜਾ ਵੀ ਦੋ ਇੰਚੀ ਹੈ, ਇਹ ਨਹੀਂ ਘੱਟ ਹੁੰਦਾ ਇਹ।
ਹਾਂ, ਦੋ ਇੰਚੀ, ਦੋ ਇੰਚੀ ਆ। ਹਾਂ, ਆਮ ਡੇਢ ਇੰਚੀ ਰੱਖਦੇ ਆ, ਆਪਾਂ ਦੋ ਇੰਚੀ ਦੇ ਫਰਮ ਹੈ ਆਪਣੇ ਕੋਲੇ।
ਠੀਕ ਹੈ ਜੀ। ਇਹਦੇ ਨਾਲ ਵੀ ਬਾਈ ਫਿਰ ਮਜ਼ਬੂਤੀ ਦਾ ਫਰਕ ਪੈਂਦਾ।
ਪੂਰੀ ਪੂਰੀ ਜੀ, ਕਿੱਥੇ ਡੇਢ ਇੰਚੀ ਹੋਣੀ, ਕਿੱਥੇ ਦੋ ਇੰਚੀ ਹੋਣੀ, ਫੁੱਲ ਗਾਰੰਟੀ ਹੈ।
ਹਾਂ, ਕਿਉਂਕਿ ਇਹ ਸਰੀਏ ਨੂੰ ਹਵਾ ਪਾਣੀ ਨਹੀਂ ਲੱਗਦਾ ਜਿਹੜਾ ਵਿਚਾਲੇ ਉਹ ਪੈਂਦਾ।
ਹਾਂ, ਅਪ ਵਿਚਾਲੇ ਉਹ ਪੈਂਦਾ। ਬਾਕੀ ਡੇਢ ਬਾਈ ਤਿੰਨ ਆ ਗਈ, ਪੂਰਾ ਤਸੱਲੀ ਵਾਲਾ ਮਾਲ ਹੈ।
ਠੀਕ ਹੈ ਜੀ।
ਹੁਣ ਇਹ ਦੋ ਬਾਈ ਚਾਰ ਆ ਗਏ ਬਰਫੀ ਜਾਲੀ,
ਲਓ ਜੀ,
ਫੁੱਲ ਗਾਰੰਟੀ ਹੈ ਮਾਲ ਦੀ ਆਪਣੀ।
ਮਤਲਬ ਤਾਂ ਐਂ ਲੱਗਦਾ ਜਿਵੇਂ ਨਾ ਬਾਂਸ ਦੀ ਲੱਕੜ ਨੂੰ ਆਪਾਂ ਉਹ ਕਰ ਰਹੇ ਹੁੰਦੇ ਨਾ।
ਹਾਂ ਬੈ ਪੂਰਾ ਓਕੇ ਹੈ।
ਓਕੇ ਕੰਮ ਹੈ ਜੀ ਜਮਾ, ਐਵੇਂ ਨਹੀਂ ਕੋਈ ਵੀ ਜਾਲੀ ਖੜਕਾ ਲਓ ਤੁਸੀਂ ਆ ਕੇ।
ਹੁਣ ਕਈ ਵਾਰੀ ਕਈ ਵਾਰੀ ਕਹਿ ਦਿੰਦੇ ਆ, ਹੁਣ ਕਿਸੇ ਨੇ ਜੇ ਫਾਈਬਰ ਦੀ ਤਾਰ ਪਾਉਣੀ ਹੈ ਤਾਂ ਆਪਾਂ ਫਾਈਬਰ ਪਾ ਦਿਆਂਗੇ, ਪੂਰੀ ਮੋਟੀ ਤਾਰ ਹੈ।
ਇਹ ਫਾਈਬਰ ਬਈ ਇਹ ਮੋਟੀ ਇਹ ਕਾਹ ਚ ਪੈਂਦੀ ਹੈ ਫਿਰ?
ਇਹ ਬਾਰਡਰ ਤੇ ਜਿਹੜੇ ਹਾਂ ਉੱਤੇ, ਬਾਕੀ ਇਹ ਵਿਚਾਲੇ ਆ ਜਾਊਗੀ।
ਇਹ ਬਾਰਡਰ ਤੇ
ਜੇ ਕਈ ਕਹਿੰਦੇ ਆ ਵੀ ਅਸੀਂ ਜਿਸਤੀ ਪਾਉਣੀ ਹੈ, ਇਹ ਨਵੀਂ ਜਿਸਤੀ ਤਾਰ ਵੀ ਪਾਉਂਦੇ ਆ।
ਪੰਜਾਹ
ਇਹ ਜਿਸਤੀ ਨਹੀਂ ਬਈ ਮੈਂ ਕਿਸੇ ਕੋਲੇ ਦੇਖੀ, ਸਾਰੇ ਜਾਂ ਤਾਂ ਉਹ ਲੋਹੇ ਵਾਲੀ ਪਾਉਂਦੇ ਆ।
ਹਾਂ ਬੈ ਆਪ ਜਿਸਤੀ ਹੈ, ਲੋਹੇ ਵਾਲੀ ਪਾਵਾਂਗੇ ਆਪਾਂ, ਕੁਆੜੀਏ ਤੋਂ ਲਿਆ ਕੇ ਉਹ ਜੰਗਾਲ ਫੜ ਜਾਂਦੀ ਹੈ।
ਓਰੀਜਨਲ ਹੈ ਜੀ, ਉਹ ਦੂਜਾ ਝੋਲ ਹੁੰਦਾ ਜਮਾ ਓਰੀਜਨਲ ਜਿਸਤੀ ਤਾਰ
ਪੂਰੀ ਰੀਜਨਲ ਤਾਰ ਹੈ ਜਿਸਤੀ, ਫੁੱਲ ਗਾਰੰਟੀ ਆਪਣੀ।
ਠੀਕ ਹੈ ਜੀ।
ਬਾਕੀ ਗਾਹਕ ਦੀ ਚੁਆਇਸ ਹੈ, ਜਿਸਤੀ ਪਾਉਣੀ ਹੈ ਜਿਸਤੀ ਪਾ ਦੇਂਗੇ, ਫਾਈਬਰ ਪਾਉਣੀ ਹੈ ਫਾਈਬਰ ਪਾ ਦਿਆਂਗੇ।
ਫਾਈਬਰ ਪਾ ਦੇਂਗੇ।
ਤੇ ਉਹ ਬਈ ਹੁਣ ਤੁਹਾਡਾ ਦਾ ਕੰਮ ਪੁਰਾਣਾ ਹੈ, ਜਿਸਤੀ ਵਾਲੀ ਦਾ ਫਾਇਦਾ ਹੈ ਕਿ ਫਾਈਬਰ ਵਾਲੀ ਦਾ ਫਾਇਦਾ, ਮਜ਼ਬੂਤੀ ਕਿਹੜੀ ਦੀ ਜ਼ਿਆਦਾ?
ਹਾਂਜੀ, ਮਜ਼ਬੂਤੀ ਸਹੀ ਜਿਸਤੀ ਵਾਲੀ ਹੈ।
ਠੀਕ ਹੈ ਜੀ। ਕੀ ਕਾਰਨ ਬਾਈ?
ਕਾਰਨ ਇਹ ਹੈ ਜਿਹੜੀ ਫਾਈਬਰ ਦੀ ਤਾਰ ਹੈ ਇਹਦੇ ਨਾਲ ਮਸਾਲਾ ਪਕੜ ਨਹੀਂ ਕਰਦਾ, ਤੇ ਜਿਹੜੀ ਜਿਸਤੀ ਹੈ ਉਹਦੇ ਨਾਲ ਮਾਲ ਪੂਰਾ ਪਕੜ ਕਰਦਾ।
ਇਹ ਚੀਜ਼ ਮੈਨੂੰ ਪਹਿਲਾਂ ਵੀ ਕਿਸੇ ਨੇ ਦੱਸੀ ਆ, ਕਹਿੰਦੇ ਇਹ ਮਤਲਬ ਕੂਲੀ ਇੰਨੀ ਜ਼ਿਆਦਾ ਹੁੰਦੀ
ਹਾਂ
ਹਾਂਜੀ,
ਬੈ ਬਸ
ਇਹਨੂੰ ਮਸਾਲਾ ਸਹੀ ਨਹੀਂ ਪਕੜ ਪਾਉਂਦਾ।
ਕਾਮਯਾਬ ਨਹੀਂ ਬਾਈ, ਸਟੋਨ ਨੂੰ ਪਾ ਦਿੰਦੇ ਪਲਾਸ ਨਾਲ ਬਾਹਰ ਆ ਜਾਊਗੀ,
ਜੇ ਜਾਲੀ ਟੁੱਟ ਗਈ ਆਪਾਂ ਮਾੜੀ ਜਿਵੇਂ ਖਿੱਚਾਂਗੇ ਸਾਰੀ ਤਾਰ ਬਾਹਰ ਆ ਜਾਊ ਪਲਾਸ ਨਾਲ। ਜੇ ਜਾਲੀ ਕਈ ਵਾਰੀ
ਅੱਛਾ, ਜੇ ਕਿਤੋਂ ਨੰਗੀ ਹੋ ਗਈ ਇਹ,
ਬਾਹਰ ਆ
ਹਾਂ ਆਪਾਂ ਜੇ ਖਿੱਚ ਐਵੇਂ ਆ ਜੂ, ਕਿਉਂਕਿ ਪਕੜ ਨਹੀਂ ਹੁੰਦੀ।
ਇਹਨੂੰ ਪਲਾ ਨਾ ਖਿੱਚੇ ਆ ਜੂਗੀ।
ਲੋਕ ਤਾਂ ਹੁਣ ਕਹਿੰਦੇ ਵੀ ਫਾਈਬਰ ਫਾਈਬਰ ਦਾ ਫਾਇਦਾ ਨਹੀਂ, ਜਿਸਤੀ ਤਾਰ ਹੈ ਜਿਹੜੀ ਇਹਦੀ ਫੁੱਲ ਮਜ਼ਬੂਤੀ ਹੈ ਤੇ ਮਾਲ ਨੂੰ ਫੁੱਲ ਪਕੜ ਕਰਦੀ ਹੈ।
ਬਾਕੀ ਇਹ ਓਰੀਜਨਲ ਹੈ ਜੀ, ਇੱਕ ਉਹ ਝੋਲ ਵਾਲੀ ਆਉਂਦੀ ਜਮਾ ਓਰੀਜਨਲ
ਠੀਕ ਹੈ,
ਆਪਣੇ ਕੋਲ ਰੀਜਨਲ ਹੈ।
ਤਾਰ ਹੈ ਜੀ, ਕੋਈ ਦਿੱਕਤ ਵਾਲੀ ਗੱਲ ਨਹੀਂ।
ਬਾਕੀ ਗਾਹਕ ਦੀ ਚੁਆਇਸ ਹੈ, ਚਾਹੇ ਜਿਸਤੀ ਪਵਾਵੇ ਚਾਹੇ ਇਹ ਇਹ ਪਵਾਵੇ,
ਠੀਕ ਹੈ ਜੀ।
ਫਾਈਬਰ ਪਵਾ
ਫਾਈਬਰ ਪਵਾਵੇ।
ਇੱਕ ਸਭ ਤੋਂ ਵੱਡਾ ਜਿਹੜਾ ਮਸਾਲੇ ਦਾ ਫਰਕ ਹੈ, ਜਿਵੇਂ ਆਪਾਂ ਦੇਖ ਰਹੇ ਹਾਂ ਵੀ ਓ ਪੀ ਸੀ ਤਰਤਾਲੀ ਗ੍ਰੇਡ ਵਰਤਦੇ ਆ ਬਾਈ ਹੋਰੀ ਬਾਂਗਰ ਸੀਮੈਂਟ।
ਹਾਂ ਤਰਤਾਲੀ ਗ੍ਰੇਡ। ਹਾਂ ਬਸ
ਇੱਕ ਚੀਜ਼ ਇਹ 'ਚ ਮੈਂ ਦੇਖਿਆ ਵੀ ਛੇ ਇੱਕ ਦਾ, ਅੱਠ ਇੱਕ ਦਾ।
ਨਹੀਂ ਇਹ ਇਹ ਕਈ ਪਾਉਂਦੇ, ਆਪਣੇ ਕੋਲੇ ਤਿੰਨ ਇੱਕ ਦਾ ਮਾਲ ਬਣਦਾ, ਫਿਰ ਆ ਡੱਗੀ 'ਚ ਮਾਲ ਪਕਾਉਂਦੇ ਆਪਾਂ,
ਨਹੀਂ ਨਹੀਂ, ਨਾਲ ਆਪਣੇ ਖਾਲ
ਠੀਕ ਹੈ ਜੀ।
ਠੀਕ ਹੈ ਸਾਰਾ, ਤੇ ਨਹਿਰ ਦਾ ਪਾਣੀ ਆਪਣੇ ਕੋਲੇ।
ਇਹ ਵੀ ਇੱਕ ਖਾਸ ਆ ਦੋਸਤੋ ਗੱਲ, ਆਹ ਥੱਲੇ ਦਿਖਾ ਦੀ ਬਾਈ,
ਹਾਂ ਬਸ
ਖਾਲ ਆ ਬਾਈ
ਨਾਲ ਨਹਿਰੀ ਪਾਣੀ ਵਾਲਾ ਖਾਲ ਜਾਂਦਾ
ਉਹ ਖਾਲ ਜਾਂਦਾ, ਉਹ ਪਾਣੀ ਵਰਤਦੇ ਆਪਾਂ
ਤੇ ਬਾਈ ਹੋਰੀ ਉਹ ਪਾਣੀ ਵਰਤਦੇ ਨੇ।
ਬਸ। ਤੇ
ਇਹ 'ਚ ਬਾਈ ਫਿਰ ਜਦੋਂ ਹੁਣ ਜਾਲੀ ਉਹ ਕੱਢ ਕੇ ਰੱਖੀਆਂ ਪਈਆਂ ਨੇ, ਫਿਰ ਉਹ ਕਿੰਨਾ ਟਾਈਮ ਇਹ 'ਚ ਰੱਖਣੇ ਪੈਂਦੀਆਂ ਨੇ ਇਹਦੇ ਵਿੱਚ?
ਹਾਂਜੀ ਉਹ ਚੌਵੀ ਘੰਟੇ ਰੱਖਦੇ ਹਾਂ ਅਸੀਂ ਇਹਦੇ ਵਿੱਚ। ਬਈ ਉਸ ਤੋਂ ਬਾਅਦ ਅਸੀਂ ਕੱਢ ਕੇ ਪੂਰੀ,
ਇੰਨਾ ਵਧੀਆ ਜ਼ਬਰਦਸਤ ਮਾਲ ਤਿਆਰ ਹੁੰਦਾ ਜੀ ਇਹਦੇ ਨਾਲ, ਨਹਿਰ ਦੇ ਪਾਣੀ ਨਾਲ।
ਕਿਉਂਕਿ ਹੁਣ ਕਹਿਣ ਦਾ ਮਤਲਬ ਅੰਦਰ ਲੱਗੀ ਹੈ, ਹਜੇ ਗਿੱਲੀ ਹੈ ਜਾਲੀ,
ਥੋੜਾ ਦੂਜੇ ਚ
ਠੀਕ ਹੈ ਜੀ,
ਹੁਣ ਅੰਦਰ ਵੱਜਦੀ ਹੈ ਦੇਖੋ ਜੀ।
ਠੀਕ ਹੈ ਜੀ।
ਠੀਕ ਹੈ, ਮਾਲ ਦੀ ਆਪਣੀ ਫੁੱਲ ਗਾਰੰਟੀ ਹੈ। ਫਿਰ ਕਈ ਕਹਿ ਦਿੰਦੇ ਆ ਵੀ ਅਸੀਂ ਆਪਦੇ ਘਰੇ ਮਾਲ ਤਿਆਰ ਕਰਾਉਣਾ।
ਹਾਂ ਬਾਈ, ਇੱਕ ਇਹ ਵੀ ਡਿਮਾਂਡ ਹੈਗੀ ਆ, ਕਿਉਂਕਿ ਅਗਲਾ ਕਹਿੰਦਾ ਮਜ਼ਬੂਤੀ ਦਾ ਦਾਅਵਾ ਚੱਲ ਇੱਥੇ ਕਰਤਾ ਤੁਸੀਂ, ਫਿਰ ਵੀ ਵਿੱਚ ਦੀ ਦੋ ਚਾਰ ਪੀਸ ਕਿਤੇ ਐ ਨਾ ਹੋ ਜੇ, ਜੇ ਘਰੇ ਕਰਵਾਉਣਾ ਕਿਸੇ ਨੇ, ਵੱਡੀ ਹਵੇਲੀ ਆ, ਉਹ ਕਰ ਦੋਗੇ?
ਹਾਂ ਕਰਤਾ। ਹਾਂ ਜੇ ਕਿਸੇ ਨੇ ਘਰੇ ਬਣਾਉਣਾ, ਆਪਾਂ ਉਹ ਵੀ ਬਣਾ ਦਿਆਂਗੇ।
ਠੀਕ ਹੈ ਜੀ। ਉਹ
ਠੀਕ ਹੈ, ਹਾਂ
ਘਰੇ ਮਾਲ ਤਿਆਰ ਕਰ
ਟੀਮ ਹੈਗੀ ਤੁਹਾਡੇ ਕੋਲ?
ਆਪਣੇ ਕੋਲ ਟੀਮ ਹੈਗੀ ਹੈ, ਕੋਈ ਦਿੱਕਤ ਨਹੀਂ, ਜੇ ਰਾਜਸਥਾਨ ਹੋਵੇ, ਜੇ ਪੰਜਾਬ ਹੋਵੇ, ਚਾਹੇ ਹਰਿਆਣਾ ਹੋਵੇ, ਜਿੱਥੇ ਮਰਜ਼ੀ ਹੋਵੇ,
ਆਹ ਦੇਖੋ ਦੋਸਤੋ, ਜਿਵੇਂ ਆਪਾਂ ਅੱਜ ਕੱਲ੍ਹ ਹਵੇਲੀਆਂ ਬਣਾ ਰਹੇ ਨਾ ਕਲਾਸੀਕਲ ਦੇ ਵਿੱਚ, ਆਹ ਬਾਈ ਹੋਰਾਂ ਨੇ ਸਾਰੀਆਂ ਕੋਠੀਆਂ ਜਿਹੜੀਆਂ ਦਾ ਕੰਮ ਕੀਤਾ ਉਹਦੀਆਂ ਫੋਟੋਆਂ ਲਾਈਆਂ ਹੋਈਆਂ ਨੇ। ਤੇ ਸਭ ਤੋਂ ਵੱਡੀ ਗੱਲ ਆ ਵੀ ਮਜ਼ਬੂਤੀ ਵਾਲੀ ਚੀਜ਼ ਮੈਂ ਇੱਥੇ,
ਫੁੱਲ ਫੁੱਲ ਗਾਰੰਟੀ ਫੁੱਲ ਹੋਊਗੀ ਆਪਣੀ ਹੈ ਨਾ, ਉਹ ਵੀ ਆਪਾਂ ਤਿਆਰ ਕਰ ਦਿਆਂਗੇ।
ਬਾਈ ਉੱਤੇ ਖੜ ਕੇ ਕੋਈ ਤਿਆਰ ਕਰਾਉਣਾ ਚਾਹੁੰਦਾ ਤਾਂ ਆਪਾਂ ਉੱਤੇ ਖੜ ਕੇ ਵੀ ਕਰਦੇ,
ਕਈ ਵਾਰੀ ਅਗਲਾ ਕਹਿ ਦਿੰਦਾ ਵੀ ਅਸੀਂ ਤਾਂ ਇੱਥੇ ਉਹ ਵੀ ਕਰ ਦਾਂਗੇ।
ਉੱਤੇ ਖੜ ਕੇ ਮਾਲ ਤਿਆਰ ਕਰਾਉਣਾ
ਜੇ ਘਰੇ ਕਿਸੇ ਨੇ ਮਾਲ ਤਿਆਰ ਕਰਾਉਣਾ, ਜਿਹੜਾ ਡਿਜ਼ਾਈਨ ਚਾਹੀਦਾ, ਅਸੀਂ ਘਰੇ ਵੀ ਤਿਆਰ ਕਰਿਆਵਾਂਗੇ।
ਕਿਆ ਬਾਤ ਹੈ ਜੀ ਬਾਈ।
ਹਾਂ
ਫਿਰ ਹੁਣ ਇਹ ਨਾ ਹੋਵੇ ਮਜ਼ਬੂਤੀ ਆਪਾਂ ਇੱਥੇ ਲਿਖ ਲਈ, ਆਹ ਵੀ ਦਿਖਾ ਦੇ ਬਾਈ, ਤੇ ਰੇਟ ਕਿਤੇ ਜ਼ਿਆਦਾ ਹੋ ਜਾਏ ਆਪਣਾ।
ਹਾਂਜੀ, ਨਹੀਂ ਨਹੀਂ ਮਜ਼ਬੂਤ ਨਹੀਂ ਨਹੀਂ ਰੇਟ ਨਹੀਂ ਹੁੰਦਾ। ਹੁਣ ਜਿਹੜੀ ਮਜ਼ਬੂਤੀ ਦਾ ਵਾਅਦਾ ਹੈ, ਇਹ ਜਾਲੀਆਂ ਵੀ ਕਿੱਥੇ ਮਰਜ਼ੀ ਵਜਾ ਲਿਓ, ਐਵੇਂ ਨਹੀਂ ਵੱਜਦੀਆਂ। ਫੁੱਲ ਗਾਰੰਟੀ ਆਪਣੀ ਮਾਲ ਦੀ, ਫੁੱਲ ਗਾਰੰਟੀ।
ਠੀਕ ਹੈ, ਉਹੀ ਗੱਲ ਆ ਵੀ ਜੱਦੀ ਕੰਮ ਤਾਂ ਜੱਦੀ
ਜਿੰਨੇ
ਜੱਦੀ ਹੈ,
ਹੁੰਦਾ।
ਜਦ ਹੀ ਹੁੰਦਾ, ਜਿੰਨੇ ਮਕਾਨ ਦੀ ਮਿਆਦ ਆ ਉਨੀ ਸਾਡੀ ਜਾਲੀ ਦੀ ਮਿਆਦ ਹੈ,
ਠੀਕ ਹੈ ਜੀ।
ਘਰੇ ਟੁੱਟਣ ਦੀ ਫੁੱਟਣ ਦੀ ਸਾਡੀ ਜ਼ਿੰਮੇਵਾਰੀ ਹੈ।
ਸਾਡੀ ਫੁੱਲ ਗਾਰੰਟੀ ਹੈ।
ਜੇ ਮਾਲ ਇੱਥੋਂ ਕੋਈ ਲੈ ਕੇ ਜਾਂਦਾ, ਟੁੱਟ ਫੁੱਟ ਹੁੰਦੀ ਹੈ, ਸਾਡਾ
ਕੋਈ ਉਹ ਸਾਡੀ ਜ਼ਿੰਮੇਵਾਰੀ, ਕੋਈ ਦਿੱਕਤ ਨਹੀਂ।
ਠੀਕ ਹੈ ਜੀ।
ਅਗਲੇ ਦੇ ਘਰੇ ਪਹੁੰਚਣ ਤੱਕ।
ਹਾਂ ਹਾਂ, ਫਿਰ ਪਾਵੇ ਆਪਣੇ ਕੋਲੇ ਛੇ ਇੰਚੀ ਹੈ, ਪੂਰਾ ਮੋਟਾਈ 'ਚ ਪਾਵਾ, ਛੇ ਇੰਚੀ ਵੀ ਮਿਲ ਜੂਗਾ, ਪੰਜ ਇੰਚੀ ਵੀ ਮੋਟਾਈ ਮਿਲ ਜੂਗੀ।
ਕੋਈ ਵੀ ਟੁੱਟ ਭੱਜ ਹੋ ਜੇ, ਕੋਈ ਵੀ ਪ੍ਰੋਬਲਮ ਆ ਜੇ। ਤੇ ਬਾਈ ਆ ਪਾਵੇ ਵੀ ਆ ਗਏ ਇੱਧਰ। ਠੀਕ ਹੈ ਜੀ, ਠੀਕ ਹੈ ਜੀ,
ਹੁਣ ਇਹ ਪੰਜ ਇੰਚੀ ਆ ਗਿਆ, ਇਹ ਡੇਢ ਫੁੱਟ ਹੈ, ਛੇ ਇੰਚੀ ਆ ਗਿਆ।
ਠੀਕ ਹੈ ਜੀ।
ਠੀਕ ਹੈ।
ਇਹਦਾ ਮਤਲਬ ਜਿਹੜੀ ਫੋਟੋ ਭੇਜਤੀ ਉਹ ਚੀਜ਼ ਤਾਂ ਮਿਲ ਹੀ ਜਾਣੀ ਆ।
ਹਾਂ, ਮਿਲੀ ਜਾਣੀ, ਜਿੰਨੇ ਡਿਜ਼ਾਈਨ ਪਏ ਆ। ਬਾਕੀ ਕੋਈ ਆਪਦੀ ਮਨਪਸੰਦ ਦਾ ਡਿਜ਼ਾਈਨ ਸਾਨੂੰ ਭੇਜਦਾ, ਅਸੀਂ ਉਹ ਵੀ ਤਿਆਰ ਕਰਵਾ ਦਿਆਂਗੇ। ਹੁਣ ਕਈ ਵਾਰੀ ਕਹਿ ਦਿੰਦੇ ਆ ਵੀ ਦਸ ਵੀਹ ਜਾਲੀਆਂ ਬਣਾਉਂਦੇ ਆ, ਕੋਈ ਨਹੀਂ ਤਿਆਰ ਕਰਾਉਂਦਾ ਫਰਮਾ, ਅਸੀਂ ਦਸ ਵੀਹ ਜਾਲੀਆਂ ਵਾਸਤੇ ਵੀ ਫਰਮਾ ਤਿਆਰ ਕਰਵਾ ਦਿਆਂਗੇ ਅਗਲੇ
ਠੀਕ ਹੈ ਜੀ, ਠੀਕ ਹੈ ਜੀ। ਲਓ ਵੀ ਦੋਸਤੋ, ਜੈ ਸ਼੍ਰੀ ਮਹਾਕਾਲ ਜਾਲੀ ਸਟੋਰ ਗੋਨਿਆਣਾ ਮੰਡੀ ਖੜੇ ਆ। ਦੋਨੇ ਭਰਾਵਾਂ ਨੇ ਬਹੁਤ ਵਧੀਆ ਕੰਮ ਕੀਤਾ। ਸਭ ਤੋਂ ਵੱਡੀ ਗੱਲ ਜਿਹੜਾ ਮਿਹਨਤ ਕਰਦਾ ਉਹਦੀ ਸਪੋਰਟ ਕਰਨ ਦਾ ਹੱਕ ਬਣਦਾ। ਦੋਨੇ ਭਰਾਵਾਂ ਦੀ ਆਪਾਂ ਸਪੋਰਟ ਵੀ ਕਰਨੀ ਆ। ਕੁਆਲਿਟੀ ਆਪਾਂ ਦੇਖ ਲਈ, ਇੱਕ ਵਾਰ ਤੁਸੀਂ ਵੀ ਗੇੜਾ ਮਾਰ ਲਿਓ, ਤੇ ਚਾਹੇ ਤੁਸੀਂ ਘਰੇ ਤਿਆਰ ਕਰਵਾਉਣੀ ਆ ਉੱਥੇ ਹੀ ਬਾਈ ਹੋਰੀ ਕਹਿੰਦੇ ਅਸੀਂ ਕਰ ਦਾਂਗੇ, ਕੋਲੇ ਬਹਿ ਕੇ ਤਿਆਰ ਕਰਾਉਣੀ ਆ ਕੋਲੇ ਬਹਿ ਕੇ ਵੀ ਕਰ ਦਾਂਗੇ।
ਕੋਲ ਲੈ ਕੇ ਤਿਆਰ ਕਰਨ
ਸਭ ਤੋਂ ਵੱਡੀ ਗੱਲ ਆ ਬਾਈ ਹੋਰੀ ਕਹਿੰਦੇ ਦੋ ਹਜ਼ਾਰ ਦੋ ਤੋਂ ਸਾਡੇ ਫਾਦਰ ਸਾਹਿਬ ਇਹ ਕੰਮ ਕਰਦੇ ਆਉਂਦੇ ਨੇ, ਉਹੀ ਚੀਜ਼ ਨੂੰ ਅਸੀਂ ਅੱਗੇ ਵਧਾਇਆ ਹੈਗਾ।
ਅੱਗੇ ਵਧਾਇਆ।
ਤਾਂ ਸਪੋਰਟ ਕਰੀਏ ਆਪਾਂ ਜਿਹੜੇ ਵੀ ਮਿੱਤਰਾਂ ਨੇ ਹਵੇਲੀ ਕੋਠੀ ਦੇ ਵਿੱਚ ਜਾਲੀ ਪਾਵੇ ਦਾ ਕੰਮ ਕਰਨਾ, ਬਾਈ ਹੋਰਾਂ ਨੂੰ ਇੱਕ ਵਾਰ ਮੌਕਾ ਜ਼ਰੂਰ ਦਿਓ। ਧੰਨਵਾਦ ਦੋਸਤੋ।